ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਪਿਛਲੇ 1 ਸਾਲ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਹਨ, ਉਹਨਾਂ ਦੇ ਨਾਲ ਉਹਨਾਂ ਦੇ 10 ਹੋਰ ਸਾਥੀ ਹਨ। ਉਹਨਾਂ ਦੇ ਉੱਤੇ ਪੰਜਾਬ ਤੇ ਕੇਂਦਰ ਦੀ ਮੋਦੀ ਸਰਕਾਰ ਨੇ ਮਿਲ ਕੇ NSA ਲਗਾਈ, ਨੈਸ਼ਨਲ ਸਿਕਿਉਰਿਟੀ ਐਕਟ ਲਗਾਇਆ। ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਦੋਸ਼ ਸਿਰਫ ਇਹ ਸੀ ਕਿ ਉਹਦੇ ਸੀਨੇ ਦੇ ਵਿੱਚ ਪੰਜਾਬ ਦੇ ਲੋਕਾਂ ਪ੍ਰਤੀ, ਪੰਜਾਬ ਦੇ ਨੌਜਵਾਨਾਂ ਪ੍ਰਤੀ, ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਪ੍ਰਤੀ ਦਰਦ ਜਾਗਿਆ। ਉਹ ਆਪਣੀ ਹੱਸਦੀ ਵਸਦੀ ਵਧੀਆ ਜ਼ਿੰਦਗੀ ਨੂੰ ਛੱਡ ਕੇ ਵਿਦੇਸ਼ ਤੋਂ ਪੰਜਾਬ ਦੇ ਵਿੱਚ ਆਇਆ। ਪੰਜਾਬ ਦੀ ਜਵਾਨੀ ਜਿਹੜੀ ਕਿ ਕੁਰਾਹੇ ਪੈ ਚੁੱਕੀ ਸੀ, ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਸੀ, ਉਹਨਾਂ ਨੇ ਇੱਕ ਮੁਹਿੰਮ ਛੇੜੀ ਜਿਹਦੇ ਵਿੱਚ ਉਸਨੇ ਇਹ ਪ੍ਰਣ ਲਿਆ ਕਿ ਮੈਂ ਇਸ ਨੌਜਵਾਨੀ ਜਿਹੜੀ ਕੁਰਾਹੇ ਪੈ ਚੁੱਕੀ ਹੈ ਉਸ ਨੂੰ ਸਿੱਧੇ ਰਸਤੇ ਪਾਉਣਾ ਹੈ। ਔਰ ਬਹੁਤ ਸਾਰੇ ਨੌਜਵਾਨ ਉਹਨਾਂ ਨੂੰ ਫੋਲੋ ਕਰ ਰਹੇ ਸੀ, ਨਸ਼ਿਆਂ ਨੂੰ ਛੱਡ ਕੇ ਗੁਰਮਤਿ ਵਾਲੇ ਪਾਸੇ ਲੱਗ ਰਹੇ ਸਨ, ਅੰਮ੍ਰਿਤਪਾਨ ਕਰ ਰਹੇ ਸਨ। ਉਹ ਪੰਜਾਬ ਦੇ ਲੋਕਾਂ ਨੂੰ ਜਗਾ ਰਹੇ ਸਨ, ਹੱਕ ਸੱਚ ਦੀ ਗੱਲ ਕਰ ਰਹੇ ਸਨ। ਇਹ ਪੰਜਾਬ ਸਰਕਾਰ ਨੂੰ ਵੀ ਚੰਗਾ ਨਹੀਂ ਲੱਗਾ ਤੇ ਭਾਰਤ ਦੀ ਮੋਦੀ ਸਰਕਾਰ ਨੂੰ ਵੀ ਚੰਗਾ ਨਹੀਂ ਲੱਗਾ। ਜੋ ਵੀ ਕੋਈ ਪੰਜਾਬ ਦੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕਰਦਾ ਹੈ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਉਹ ਬੰਦਾ ਜਾਂ ਉਹ ਜਥੇਬੰਦੀ ਭਾਰਤ ਦੀ ਨੰਬਰ 1 ਦੁਸ਼ਮਣ ਬਣ ਜਾਂਦੀ ਹੈ। ਪੰਜਾਬ ਸਰਕਾਰ ਦੇ ਨਾਲ ਮਿਲ ਕੇ ਇਹਨਾਂ ਨੇ ਉਹਨਾਂ ਦੇ ਉੱਤੇ NSA ਲਗਾਈ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ। ਇੱਕ ਬਹਾਨਾ ਬਣਾਇਆ ਛੋਟੀ ਜਿਹੀ ਗੱਲ ਦਾ ਕਿ ਇਹਨਾਂ ਦੇ ਸਾਥੀਆਂ ਦੇ ਉੱਤੇ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਇੱਕ ਸਾਥੀ ਦੇ ਉੱਤੇ FIR ਦਰਜ ਕਰ ਦਿੱਤੀ ਸੀ, ਜਿਹੜੀ ਕਿ ਨਜਾਇਜ਼ ਸੀ ਔਰ ਉਹ ਪੰਜਾਬ ਪੁਲਿਸ ਨੇ ਮੰਨਿਆ ਵੀ ਸੀ ਕਿ ਨਜਾਇਜ਼ ਹੈ। ਉਹਨਾਂ ਨੂੰ ਛੁਡਾਉਣ ਵਾਸਤੇ ਇਹਨਾਂ ਨੇ ਰੋਸ ਮੁਜ਼ਾਹਰੇ ਕੀਤੇ। ਅਜਨਾਲੇ ਦੇ ਵਿੱਚ ਉੱਥੇ ਥਾਣੇ ਦੇ ਵਿੱਚ ਗਏ, ਗੁਰੂ ਗ੍ਰੰਥ ਸਾਹਿਬ ਜੀ ਨੂੰ ਲੈ ਕੇ ਗਏ ਔਰ ਉੱਥੇ ਜਾ ਕੇ ਕਿਸੇ ਨੂੰ ਮਾਰਿਆ ਨਹੀਂ, ਕੁੱਟਿਆ ਨਹੀਂ, ਕਿਸੇ ਦੇ ਉੱਤੇ ਕੋਈ ਜ਼ੁਲਮ ਨਹੀਂ ਕੀਤਾ। ਉੱਥੇ ਜਾ ਕੇ ਕੀਰਤਨ ਕੀਤਾ, ਨਾਮ ਜਪਿਆ ਤੇ ਹੋਰਨਾਂ ਨੂੰ ਵੀ ਜਪਾਇਆ। ਇਹਦੇ ਕਰਕੇ ਉਹਨਾਂ ਦੇ ਉੱਤੇ NSA ਲਗਾ ਦਿੱਤੀ। ਭਾਵ ਕਿ ਨਾਮ ਜਪਣ ਤੇ ਜਪਾਉਣ ਦੇ ਉੱਤੇ, ਅੰਮ੍ਰਿਤ ਛਕਾਉਣ ਕਰਕੇ ਉਹਨਾਂ ਨੂੰ ਜਿਹੜਾ ਹੈ ਉਹਨਾਂ ਤੋਂ ਸਰਕਾਰ ਨੂੰ ਖਤਰਾ ਹੋ ਗਿਆ ਤੇ ਉਹਨਾਂ ਦੇ ਉੱਤੇ ਤੇ ਉਹਨਾਂ ਦੇ 10 ਸਾਥੀਆਂ ਦੇ ਉੱਤੇ NSA ਲਗਾ ਕੇ ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ, ਪੰਜਾਬ ਦੇਸ਼ ਤੋਂ ਨਿਕਾਲਾ ਦੇ ਦਿੱਤਾ। ਅਸਾਮ ਦੀ ਜਿਹੜੀ ਡਿਬਰੂਗੜ੍ਹ ਦੀ ਕੇਂਦਰੀ ਜੇਲ੍ਹ ਹੈ, ਉੱਥੇ ਉਹਨਾਂ ਨੂੰ ਬੰਦ ਕਰ ਦਿੱਤਾ। ਜਦੋਂ ਤੋਂ ਉੱਥੇ ਉਹ ਬੰਦ ਹਨ, ਉਹਨਾਂ ਦੇ ਉੱਤੇ ਜ਼ੁਲਮ ਹੋ ਰਹੇ ਹਨ। ਉਹਨਾਂ ਨੇ ਪਹਿਲੇ ਵੀ ਦੋਸ਼ ਲਗਾਇਆ ਸੀ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਖਾਣੇ ਦੇ ਵਿੱਚ ਤੰਬਾਕੂ ਮਿਲਾ ਕੇ ਜਾਣਬੁੱਝ ਕੇ ਦਿੱਤਾ ਜਾ ਰਿਹਾ ਹੈ।
ਤੇ ਉਸ ਸਮੇਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਸ ਤਰ੍ਹਾਂ ਹੁਣ ਨਹੀਂ ਕਰਦੇ। ਤੇ ਹੁਣ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਗੱਲਬਾਤ ਕਰਦਿਆਂ ਇਹ ਦੱਸਿਆ, ਜਿਹੜੀ ਇੱਕ ਆਡੀਓ ਕਲਿੱਪ ਵੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਦੱਸ ਰਹੇ ਹਨ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਖਾਣੇ ਦੇ ਵਿੱਚ ਉਹਨਾਂ ਨੂੰ ਤੇ ਉਹਨਾਂ ਦੇ 10 ਹੀ ਸਾਥੀਆਂ ਨੂੰ ਜਿਹੜਾ ਹੈ ਖਾਣੇ ਦੇ ਵਿੱਚ ਮਿਲਾ ਕੇ ਕੁਛ ਦਿੱਤਾ ਜਾ ਰਿਹਾ ਹੈ, ਭਾਵ ਕਿ ਉਹਨਾਂ ਨੂੰ ਮਾਰਨ ਦੀ ਜਿਹੜੀ ਉੱਥੇ ਸਾਜ਼ਿਸ਼ ਰਚੀ ਜਾ ਰਹੀ ਹੈ। ਉਹਨਾਂ ਦੇ ਜਿਹੜੇ ਵਾਸ਼ਰੂਮ ਹੈ, ਉਹਨਾਂ ਦੇ ਜਿਹੜੇ ਕਮਰੇ ਹੈ, ਹੋਲਡਰਾਂ ਦੇ ਵਿੱਚ ਜਿਹੜੇ ਬਲਬ ਦੇ ਹੋਲਡਰ ਹੈ, ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਿਡਨ ਕੈਮਰੇ ਫਿੱਟ ਕੀਤੇ ਹੋਏ ਹਨ। ਵਾਸ਼ਰੂਮ ਦੇ ਵਿੱਚ ਕੈਮਰੇ ਜਿਹੜੇ ਹੈ ਉਹ ਹਿਡਨ ਕੈਮਰੇ ਫਿੱਟ ਕੀਤੇ ਹੋਏ ਹਨ, ਜੋ ਕਿ ਬਹੁਤ ਹੀ ਗਲਤ ਗੱਲ ਹੈ। ਇਹ ਉਹਨਾਂ ਦੀ ਪ੍ਰਾਈਵੇਸੀ ਦੇ ਉੱਤੇ ਇੱਕ ਬਹੁਤ ਵੱਡਾ ਹਮਲਾ ਹੈ। ਭਾਰਤ ਸਰਕਾਰ ਕਿਸੇ ਵੀ ਜਿਹੜਾ ਹੈ ਡੈਮੋਕ੍ਰੇਟ ਵੇ ਨੂੰ ਜਿਹੜਾ ਹੈ ਨਹੀਂ ਮੰਨਦੀ। ਅੱਜ ਦੇਸ਼ ਦੇ ਵਿੱਚ ਜਿਹੜਾ ਰਾਜ ਕਰ ਰਹੇ ਹਨ ਉਹ ਗੁੰਡੇ ਤੇ ਬਦਮਾਸ਼ ਰਾਜ ਕਰ ਰਹੇ ਹਨ। ਕਾਨੂੰਨ ਦੀਆਂ ਬਿਲਕੁਲ ਧੱਜੀਆਂ ਜਿਹੜਾ ਉਡਾ ਰਹੇ ਹਨ ਤਾਂ ਸਰਕਾਰਾਂ ਦੇ ਵਿੱਚ ਜਿਹੜੀਆਂ ਬੈਠੇ ਲੋਕ ਹਨ ਉਹ ਉਡਾ ਰਹੇ ਹਨ। ਕਿਸ ਤਰੀਕੇ ਦੇ ਨਾਲ ਉਹ ਹਿਡਨ ਕੈਮਰੇ ਲਗਾ ਸਕਦੇ ਹਨ, ਜਦੋਂ ਉਹਨਾਂ ਨੇ ਡਿਊਟੀ ਮੈਜਿਸਟ੍ਰੇਟ ਨੂੰ ਤੇ ਜੇਲ੍ਹ ਪ੍ਰਸ਼ਾਸਨ ਨੂੰ ਇਹ ਕੰਪਲੇਨ ਕੀਤੀ, ਬੁਲਾ ਕੇ ਉਹਨਾਂ ਨੂੰ ਦੱਸਿਆ ਡਿਊਟੀ ਮੈਜਿਸਟ੍ਰੇਟ ਨੂੰ, ਤੇ ਉਹਨਾਂ ਨੇ ਤਲਾਸ਼ੀ ਦੇ ਨਾਂ ਦੇ ਉੱਤੇ ਸਗੋਂ ਇਹਨਾਂ ਦੇ ਉੱਤੇ ਹੀ ਕੇਸ ਪਾਉਣੇ ਸ਼ੁਰੂ ਕਰ ਦਿੱਤੇ। ਆਪਣੇ ਕੋਲੋਂ ਉਹਨਾਂ ਨੇ ਮੋਬਾਈਲ ਰੱਖ ਕੇ ਉੱਥੇ ਔਰ ਇਹਨਾਂ ਦੇ ਨਾਂ ਦੇ ਉੱਤੇ ਪਾ ਦਿੱਤੇ, ਹੋਰ ਵੀ ਡਿਵਾਈਸਸ ਰੱਖ ਕੇ ਇਹਨਾਂ ਦੇ ਨਾਂ ਦੇ ਉੱਤੇ ਪਾ ਦਿੱਤੇ। ਭਾਵ ਕਿ ਜਾਣ ਬੁੱਝ ਕੇ ਇਹਨਾਂ ਦੇ ਖਿਲਾਫ ਸਾਜ਼ਿਸ਼ ਰਚੀ ਜਾ ਰਹੀ ਹੈ ਕਿ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜੇਲ੍ਹ ਦੇ ਵਿੱਚ ਰੱਖਿਆ ਜਾ ਸਕੇ। ਇਹਦੇ ਰੋਸ ਵਜੋਂ ਉਹਨਾਂ ਨੇ ਜੇਲ੍ਹ ਦੇ ਅੰਦਰ ਭੁੱਖ ਹੜਤਾਲ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਪਿਛਲੇ 4 ਦਿਨਾਂ ਤੋਂ ਅਸੀਂ ਸਾਰੇ ਦੇ ਸਾਰੇ ਬੰਦੀ ਸਿੰਘ ਭੁੱਖ ਹੜਤਾਲ ਤੇ ਹਨ, ਜਿਹਦੇ ਕਰਕੇ ਸਰਦਾਰ ਬਸੰਤ ਸਿੰਘ ਤੇ ਚਾਚਾ ਹਰਜੀਤ ਸਿੰਘ ਸਮੇਤ ਕੁਝ ਜਿਹੜੇ ਸਿੰਘ ਹੈ ਉਹਨਾਂ ਨੇ ਕਿਹਾ ਬਿਮਾਰ ਹੋ ਗਏ ਹਨ। ਉਹਨਾਂ ਨੇ ਇਹ ਵੀ ਮੰਗ ਕੀਤੀ ਹੈ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਤਬਦੀਲ ਕੀਤਾ ਜਾਵੇ, ਨਹੀਂ ਤਾਂ ਉਹਨਾਂ ਦੀਆਂ ਇੱਥੋਂ ਲਾਸ਼ਾਂ ਆਉਣਗੀਆਂ, ਪਰ ਉਹ ਭੁੱਖ ਹੜਤਾਲ ਖਤਮ ਨਹੀਂ ਕਰਨਗੇ। ਇਹ ਉਹਨਾਂ ਨੇ ਜਿਹੜਾ ਆਪਣੇ ਪਰਿਵਾਰ ਨੂੰ ਦੱਸਿਆ ਹੈ। ਇਹ ਜਾਣ ਬੁੱਝ ਕੇ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਪ੍ਰਤੀ ਜਿਹੜੀ ਸਾਜ਼ਿਸ਼ ਹੈ ਉਹ ਰਚੀ ਜਾ ਰਹੀ ਹੈ, ਕਿਉਂਕਿ ਜਿਹੜਾ NSA ਦਾ ਕੇਸ ਹੈ, ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਉਹਨਾਂ ਦੇ ਖਿਲਾਫ ਲਗਾਇਆ ਹੋਇਆ ਹੈ, ਉਹ ਅੱਜ ਅਦਾਲਤਾਂ ਵੀ ਸਮਝ ਰਹੀਆਂ ਹਨ। ਭਾਵੇਂ ਕਿ ਇਹ ਹਿੰਦੂਤਵੀ ਅਦਾਲਤਾਂ ਤੋਂ ਵੀ ਬਹੁਤੀਆਂ ਸਿੱਖਾਂ ਨੂੰ ਉਮੀਦਾਂ ਨਹੀਂ ਰੱਖਣੀਆਂ ਚਾਹੀਦੀਆਂ, ਪਰ ਉਹ ਇਹ ਗੱਲ ਨੂੰ ਸਮਝ ਰਹੀਆਂ ਹਨ ਕਿ ਇਹ ਜਿਹੜਾ ਹੈ ਬਿਲਕੁਲ ਸਰਾਸਰ ਜਿਹੜਾ ਗਲਤ ਕੇਸ ਲਗਾਏ ਹਨ। ਇਸ ਕਰਕੇ ਮੈਂ ਇਹ ਭਗਵੰਤ ਮਾਨ ਨੂੰ ਇਹ ਅਪੀਲ ਕਰਦਾ ਹਾਂ ਕਿ ਉਹਨਾਂ ਨੂੰ ਪੰਜਾਬ ਦੇ ਵਿੱਚ ਤੁਰੰਤ ਲਿਆਂਦਾ ਜਾਵੇ, NSA ਹਟਾਈ ਜਾਵੇ ਤੇ ਉਹਨਾਂ ਨੂੰ ਜਿਹੜਾ ਹੈ ਤੁਰੰਤ ਜੇਲ੍ਹ ਦੇ ਵਿੱਚੋਂ ਜਿਹੜਾ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਨਹੀਂ ਤਾਂ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਸਿੱਖ ਕੌਮ ਕਦੀ ਵੀ ਸਿੱਖਾਂ ਦੇ ਗੱਦਾਰਾਂ ਨੂੰ, ਸਿੱਖਾਂ ਦੇ ਉੱਤੇ ਵਧੀਕੀਆਂ ਕਰਨ ਵਾਲਿਆਂ ਨੂੰ, ਸਿੱਖਾਂ ਦੇ ਉੱਤੇ ਤਸ਼ੱਦਦ ਕਰਨ ਵਾਲਿਆਂ ਨੂੰ ਮਾਫ ਨਹੀਂ ਕਰਦੀ ਹੈ। ਇਸ ਦਾ ਨਾਂ ਵੀ ਨਹੀਂ ਤਾਂ ਜਿਹੜਾ ਹੈ ਬੁੱਚੜਾਂ ਦੀ ਲਿਸਟ ਦੇ ਵਿੱਚ ਆਵੇਗਾ, ਜਿਸ ਤਰ੍ਹਾਂ ਪਹਿਲੇ ਚੀਫ ਮਿਨਿਸਟਰ ਬੇਅੰਤੇ ਬੁੱਚੜ ਜਿਹੜਾ ਹੈ ਆਪਣਾ ਇਤਿਹਾਸ ਦੇ ਵਿੱਚ ਨਾਮ ਜਿਹੜਾ ਹੈ ਉਹ ਬੁੱਚੜਾਂ ਦੀ ਲਿਸਟ ਦੇ ਵਿੱਚ ਲਿਖਵਾ ਚੁੱਕੇ ਹਨ। ਤੇ ਅੱਗੇ ਆਉਣ ਵਾਲਾ ਸਮਾਂ ਵੀ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਇਹਨਾਂ ਨੂੰ ਸਾਥੀਆਂ ਨੂੰ ਛੁਡਾਉਣ ਵਾਸਤੇ ਕੋਈ ਵੱਡਾ ਅੰਦੋਲਨ ਸ਼ੁਰੂ ਹੋ ਸਕਦਾ ਹੈ, ਜਿਹਦੇ ਨਾਲ ਕਿ ਭਗਵੰਤਿਆ ਤੇਰੀ ਜਿਹੜੀ ਸਰਕਾਰ ਦੇ ਵੀ ਜਿਹੜਾ ਹੈ ਉਹ ਚੀਥੜੇ ਉੱਡ ਜਾਣਗੇ। ਇਸ ਕਰਕੇ ਤੈਨੂੰ ਇਹ ਚਾਹੀਦਾ ਹੈ ਕਿ ਹੋਰ ਜ਼ੁਲਮ ਨਾ ਕਰ, ਆਪਣਾ ਨਾਮ ਜਿਹੜਾ ਹੈ ਇਤਿਹਾਸ ਦੇ ਵਿੱਚ ਬੁੱਚੜਾਂ ਵਾਲੀ ਲਿਸਟ ਵਿੱਚ ਨਾ ਲਿਖਵਾ ਬੈਠੀਂ, ਕੌਮ ਦਾ ਦੁਸ਼ਮਣ ਨਾ ਬਣ ਕੇ ਬੈਠ ਜਾ। ਇਸ ਕਰਕੇ ਤੁਰੰਤ ਜਿਹੜਾ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ, NSA ਹਟਾਈ ਜਾਵੇ ਤੇ ਤੁਰੰਤ ਉਹਨਾਂ ਨੂੰ ਰਿਹਾ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।